ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਸ਼ਹਿਬਾਜ਼ ਸਿੰਘ, True Talk Immigration PAYAL ਤੋਂ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਤਰੀਕ ਅਠਾਈ ਮਾਰਚ ਦੋ ਹਜ਼ਾਰ ਚੌਵੀ ਹੈ। ਇਸ ਤੋਂ ਪੰਜ ਛੇ ਦਿਨ ਪਹਿਲਾਂ round about nineteenth of March ਨੂੰ ਇੱਕ ਨਵੀਆਂ ਅਪਡੇਟਸ ਆਈਆਂ ਸੀ ਕੈਨੇਡਾ ਸਰਕਾਰ ਵੱਲੋਂ। ਉਹਨਾਂ ਨੇ ਕੁਝ ਆਪਣੇ ਰੂਲਸ ਚੇਂਜ ਕੀਤੇ ਸੀ, ਜਿਸ ਤੋਂ ਬਾਅਦ ਬੱਚਿਆਂ ਦੇ ਮਨ 'ਚ ਤੇ ਬੱਚਿਆਂ ਦੇ ਪੇਰੈਂਟਸ ਦੇ ਮਨ ਦੇ ਵਿੱਚ ਇੱਕ ਅਜੀਬ ਕਿਸਮ ਦਾ ਡਰ ਬੈਠ ਗਿਆ ਸੀ ਵੀ ਕੀ ਕੈਨੇਡਾ ਨੇ ਵੀਜ਼ੇ ਦੇਣੇ ਬੰਦ ਕਰ ਦਿੱਤੇ ਹਨ? ਉਸ ਦਾ ਜਵਾਬ ਹੈ ਨਹੀਂ। ਕੈਨੇਡਾ ਨੇ ਨਾ ਤਾਂ ਇਸ ਤੋਂ ਪਹਿਲਾਂ ਵੀਜ਼ੇ ਬੰਦ ਦੇ- ਕੀਤੇ ਸੀ ਤੇ ਨਾ ਹੁਣ ਕੀਤੇ ਨੇ ਤੇ ਨਾ ਅੱਗੇ ਕਰੇਗਾ। ਅਸੀਂ ਹਮੇਸ਼ਾ ਤੁਹਾਨੂੰ ਬੋਲ ਕੇ ਦੱਸਣ ਦੀ ਬਜਾਏ ਆਪਣੇ ਰਿਜ਼ਲਟ ਦਿਖਾਉਂਦੇ ਹਾਂ। ਤੁਸੀਂ ਸਾਡੇ ਪੇਜ ਤੇ ਡੇਲੀ ਦੇਖਦੇ ਵੀ ਹੋ ਵੀਜ਼ਾਜ਼ਾਂ ਦੇ। ਅੱਜ ਵੀ ਸਾਡੇ ਕੋਲ ਦੋ ਕੈਨੇਡਾ ਦੇ ਸਟੱਡੀ ਵੀਜ਼ਾ ਤੇ ਇੱਕ ਸਪਾਊਸ ਵੀਜ਼ਾ ਰਿਸੀਵ ਹੋਇਆ। ਇਹ ਸਪਾਊਸ ਵੀਜ਼ਾ ਜੋ ਹੈ ਜਸਕਰਨ ਸਿੰਘ ਦਾ ਹੈ, ਜੋ ਕਿ ਜਲੰਧਰ ਤੋਂ ਬਿਲੋਂਗ ਕਰਦੇ ਨੇ। ਤੇ ਇਹ ਜੋ ਦੋ ਸਟੱਡੀ ਵੀਜ਼ਾ ਤੁਸੀਂ ਦੇਖਦੇ ਹੋ, ਪਹਿਲਾ ਸਟੱਡੀ ਵੀਜ਼ਾ ਹਰਕਰ ਹਰਕਿਰਨ ਕੌਰ ਦਾ ਹੈ, ਜੋ ਕਿ ਖੰਨੇ ਤੋਂ ਬਿਲੋਂਗ ਕਰਦੇ ਹਨ। ਇਹਨਾਂ ਦਾ ਸਟੱਡੀ ਗੈਪ ਪੰਜ ਤੋਂ ਛੇ ਸਾਲ ਦਾ ਸੀ। ਤੇ ਦੂਸਰਾ ਸਟੱਡੀ ਵੀਜ਼ਾ ਜੋ ਹੈ ਮਹਿਕਦੀਪ ਕੌਰ ਦਾ ਹੈ, ਜੋ ਕਿ ਮਕਸੂਦੜੇ ਤੋਂ ਬਿਲੋਂਗ ਕਰਦੇ ਹਨ। ਇਹਨਾਂ ਦੀਆਂ ਵੀ ਦੋ ਰਿਫਿਊਜ਼ਲ ਤੋਂ ਬਾਅਦ ਅਸੀਂ ਸਟੱਡੀ ਵੀਜ਼ਾ ਹਾਸਲ ਕੀਤਾ। ਦੋਸਤੋ, ਜੇਕਰ ਤੁਸੀਂ ਵੀ ਸਟੱਡੀ ਵੀਜ਼ਾ ਹਾਸਲ ਕਰਨਾ ਚਾਹੁੰਦੇ ਹੋ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਜਾਂ ਇੰਗਲੈਂਡ ਦਾ, ਤਾਂ ਜਾਂ ਫਿਰ ਆਪਣੇ ਬੱਚਿਆਂ ਨੂੰ ielts ਕਰਵਾਉਣਾ ਚਾਹੁੰਦੇ ਹੋ ਘੱਟ ਖਰਚੇ ਵਿੱਚ, ਤਾਂ ਤੁਸੀਂ ਵੀ ਸਾਡੇ ਆਫਿਸ ਕੰਟੈਕਟ ਕਰ ਸਕਦੇ ਹੋ। ਨੇੜੇ ਬੱਸ ਸਟੈਂਡ, ਸਾਹਮਣੇ ਜੈਨ petrol pump, True Talk Immigration, Payal. Thank you ਦੋਸਤੋ।